ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮਾਨਸਾ ਇਹਨਾਂ ਨੇ ਪ੍ਰੋਗਰਾਮ ਕਰਿਆ ਸੀ ਸਾਡੇ ਪਾਰਕ 'ਚ ਸਵੇਰੇ, ਜਿਹੜੀ ਵੀਡੀਓ ਤੁਸੀਂ ਸਾਰੀ ਦੇਖੀ ਹੈ, ਉਹਦੇ 'ਚ ਨਾ ਤਾਂ ਐਮਐਲਏ ਆਇਆ ਜੀ, ਨਾ ਕੋਈ ਨੁਮਾਇੰਦਾ ਆਇਆ। ਚਲੋ ਚੰਗੀ ਗੱਲ ਆ, ਉਹ ਨਹੀਂ ਆਉਂਦੇ, ਨਹੀਂ ਤਾਂ ਅਸੀਂ ਉਹਨਾਂ ਨੂੰ ਸਵਾਲ ਕਰਨੇ ਸੀ, ਉਹ ਸਵਾਲਾਂ ਤੋਂ ਭੱਜ ਗਏ। ਫਿਰ ਉੱਥੇ ਇੱਕ ਸਰਕਾਰੀ ਮੁਲਾਜ਼ਮ ਜੋ ਇਸ ਟਾਈਮ ਅਕਾਊਂਟੈਂਟ ਦੀ ਕੁਰਸੀ ਤੇ ਹੈ, ਮਹਿੰਦਰਪਾਲ ਸਿੰਘ ਨਾਂ ਦਾ ਮੁਲਾਜ਼ਮ ਹੈ, ਉਹ ਆਇਆ ਸੀ ਤੇ ਉਹ ਧੱਕੇ ਨਾਲ ਲੋਕਾਂ ਨੂੰ, ਜੋ ਮੁਲਾਜ਼ਮ ਨੇ ਵਾਟਰ ਵਾਸ਼ 'ਚ ਕੰਮ ਕਰਦੇ ਨੇ, ਮਾਰਕੀਟ ਕਮੇਟੀ 'ਚ ਕੰਮ ਕਰਦੇ ਨੇ, ਉਹਨਾਂ ਨੂੰ ਗੁੰਡਾਗਰਦੀ ਕਰਕੇ ਬਿਠਾ ਰਿਹਾ ਸੀ ਕੁਰਸੀਆਂ, ਵੀ ਕੁਰਸੀਆਂ ਭਰੋ। ਉਹ ਵੀਡੀਓ 'ਚ ਤੁਸੀਂ ਸਾਰਾ ਦੇਖਿਆ। ਮੈਨੂੰ ਹੁਣੇ-ਹੁਣੇ ਕਈ ਬੰਦਿਆਂ ਨੇ ਦੱਸਿਆ, ਵਕੀਲਾਂ ਨੇ ਦੱਸਿਆ ਵੀ ਸਰਕਾਰੀ ਜਿਹੜੇ ਮੁਲਾਜ਼ਮ ਨੇ, ਡਿਊਟੀ ਤੇ ਨੇ, ਹਾਜ਼ਰ ਨੇ, ਉਹ ਜਿਹੜੇ ਇਹ ਪਾਰਟੀਆਂ ਦੇ ਪ੍ਰੋਗਰਾਮ ਦਾ ਸਪੈਸ਼ਲ ਪਾਰਟੀ ਦਾ ਪ੍ਰੋਗਰਾਮ ਹੈ, ਕਿਹੜਾ ਸਰਕਾਰ ਦਾ ਪ੍ਰੋਗਰਾਮ ਹੈ, ਸਰਕਾਰੀ ਪ੍ਰੋਗਰਾਮ ਹੈ, ਵੀ ਗਵਰਨਮੈਂਟ ਦਾ ਪ੍ਰੋਗਰਾਮ ਹੈ, ਵੀ ਇਹ ਪ੍ਰਾਈਵੇਟ ਰਾਜਨੀਤੀ ਪ੍ਰੋਗਰਾਮਾਂ 'ਚੋਂ ਸ਼ਾਮਲ ਨਹੀਂ ਹੋ ਸਕਦੇ। ਰਾਜਨੀਤੀ ਇਹ ਉਹ ਕਹਿੰਦਾ ਆਰਗੇਨਾਈਜ਼ ਅਸੀਂ ਕਰਿਆ, ਵੀ ਪੈਸੇ ਅਸੀਂ ਲਾਏ ਆ। ਫਿਰ ਲੋਕਾਂ ਦੇ ਪੈਸੇ ਤੁਸੀਂ ਟੀ-ਸ਼ਰਟਾਂ ਦੇ ਪੈਸੇ, ਬੈਚਾਂ ਦੇ ਪੈਸੇ, ਬੈਨਰਾਂ ਦੇ ਪੈਸੇ, ਫਲੈਕਸਾਂ ਦੇ ਪੈਸੇ, ਉਹ ਕਹਿ ਰਿਹਾ ਵੀ ਅਸੀਂ ਮੈਂ ਆਰਗੇਨਾਈਜ਼ ਕਰਿਆ। ਆਰਗੇਨਾਈਜ਼ਰ ਦਾ ਮਤਲਬ ਕੀ ਹੈ? ਵੀ ਪੈਸਾ ਲਾਇਆ। ਤਾਂ ਇਹ ਕੀ ਆਈ ਦੇਖ ਲਓ, ਉਲਟਾ ਉਹ ਸਾਡੇ ਤੇ ਗੁੰਡਾਗਰਦੀ ਬਦਮਾਸ਼ੀ ਕਰ ਰਿਹਾ ਹੈ। ਸੋ ਲੋਕਾਂ ਦੀ ਕਚਹਿਰੀ 'ਚ ਆਈ, ਜ਼ਿਆਦੀਆਂ ਜ਼ਮੀਨਾਂ ਵਾਲੇ ਲੋਕ ਆਏ, ਮੇਰੇ ਪੱਤਰਕਾਰ ਭਰਾ ਵੀ ਆਏ, ਪਰ ਜ਼ਿਆਦਾਤਰ ਲੋਕ ਨਹੀਂ ਆਏ। ਉਹਨਾਂ ਨਾਲ ਤਾਂ ਆਉਣੀ ਕੀ ਸੀ, ਆਪਣੇ ਨਾਲ ਵੀ ਕੁਛ ਕੁ ਬੰਦੀ ਹੈ। ਚਲੋ ਨਹੀਂ ਆਏ, ਆਪਣਾ ਫਰਜ਼ ਆਪਾਂ ਲੜਾਂਗੇ।
ਕੀ ਸਰਕਾਰੀ ਮੁਲਾਜ਼ਮਾਂ ਤੇ ਕਾਰਵਾਈ ਹੋਣੀ ਚਾਹੀਦੀ ਆ?
ਮੈਂ ਕਹਿਣਾ ਇਹ ਸਰਕਾਰੀ ਮੁਲਾਜ਼ਮ ਤੇ ਪੂਰੀ ਕਾਰਵਾਈ ਹੋਵੇ। ਮੈਂ ਇਹਨਾਂ ਤੇ ਇਹਨਾਂ ਦੀਆਂ ਰਿਟਾਂ ਪਵਾਉਂਗਾ, ਇਹਨਾਂ ਤੇ ਐਫੀਡੈਵਿਟ ਲਾਉਂਗਾ, ਇਹਨਾਂ ਤੇ ਇਸਤਗਾਸੇ ਲਾਉਂਗਾ। ਇਹ ਕਿਵੇਂ ਆ ਕੇ ਪ੍ਰਾਈਵੇਟ ਪ੍ਰੋਗਰਾਮ 'ਚ ਸਰਕਾਰੀ ਮੁਲਾਜ਼ਮ ਗੁੰਡਾਗਰਦੀ ਕਰ ਰਹੇ ਨੇ? ਹਾਲਾਂਕਿ ਉਸ ਟਾਈਮ ਉਹਨਾਂ ਦਾ ਡਿਊਟੀ ਦਾ ਟਾਈਮ ਸੀ, ਉਹ ਡਿਊਟੀ ਨਹੀਂ ਕਰ ਰਹੇ। ਡਿਊਟੀ ਤੋਂ ਉਹਨਾਂ ਨੇ ਛੁੱਟੀ ਕਿਸ ਵਾਸਤੇ ਲਈ ਹੈ? ਕੀ ਕੰਮ ਹੈ ਇਹ? ਪੁਲਿਸ ਦਾ ਕੰਮ ਹੈ, ਚਲੋ ਉਹਨਾਂ ਨੇ ਦੇਖ ਰੇਖ ਕਰਨੀ ਹੈ, ਮੇਨਟੇਨ ਕਰਨਾ। ਕਿ ਸਰਕਾਰੀ ਮੁਲਾਜ਼ਮ ਚਲੋ ਜੇ ਆ ਵੀ ਗਿਆ ਤਾਂ ਗੁੰਡਾਗਰਦੀ ਕਿਉਂ ਕਰ ਰਿਹਾ ਹੈ? ਲੋਕਾਂ ਤੇ ਕਿਉਂ ਪ੍ਰੈਸ਼ਰ ਪਾ ਰਿਹਾ ਹੈ? ਪਰਸਨਲ ਪ੍ਰੈਸ਼ਰ ਪਾ ਰਿਹਾ। ਕਹਿੰਦਾ ਮੈਂ ਤੁਹਾਨੂੰ ਕੰਮ ਵਾਸਤੇ ਪੈਸੇ ਦਿੱਤੇ ਸੀ। ਕਿਉਂ ਭਾਈ ਤੂੰ ਅਕਾਊਂਟੈਂਟ ਦੇਵੇਂਗੀ? ਇਹ ਸ਼ਹਿਰ 'ਚ ਲੋਕ ਭਲਾਈ ਦਾ ਕੰਮ ਹੁੰਦਾ। ਤੁਹਾਨੂੰ ਮੈਂ ਉੱਥੇ ਪੈਸੇ ਦਿੱਤੇ ਸੀ, ਤੁਹਾਨੂੰ ਮੈਂ ਤਨਖਾਹ ਪਾਉਣੀ ਐ ਪਾਉਣੀ, ਉਹਨੂੰ ਡਰਾ ਰਿਹਾ। ਇਹ ਤੇ ਕਾਰਵਾਈ ਦੀ ਮੰਗ ਕਰਦੇ ਆ, ਅਸੀਂ ਵੀ ਕਰਾਂਗੇ ਤੇ ਤੇ ਸ਼ਹਿਰ ਵਾਸੀ ਕਾਫੀ ਲੋਕ ਨੇ ਜੋ ਇਹਨਾਂ ਤੋਂ ਦੁਖੀ ਨੇ, ਉਹ ਵੀ ਕਰਨ। ਸਾਰਿਆਂ ਨੂੰ ਬੇਨਤੀ ਹੈ, ਕਾਫੀ ਲੋਕ ਮੈਨੂੰ ਫੋਨ ਕਰਕੇ ਇਹਦੇ ਬਾਰੇ ਦੱਸ ਰਹੇ ਨੇ ਕਾਫੀ ਕੁਝ, ਉਹ ਤੇ ਮੈਂ ਇੱਕ ਅਲੱਗ ਵੀਡੀਓ ਕਰੂੰਗਾ। ਵਾਹਿਗੁਰੂ ਜੀ।